ਜੀ ਸਰਪੰਚ ਸਾਹਿਬ, 26 ਜਨਵਰੀ ਦੇ ਸਭ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸ਼ਰਨ ਸਿੰਘ, ਸਰਪੰਚ ਪਿੰਡ ਸਹਾਰੀ, ਆਪ ਨੂੰ ਆਉਣ ਵਾਲੀ 26 ਜਨਵਰੀ ਤੇ ਸਾਰੇ ਨਗਰ ਨੂੰ, ਪਿੰਡ ਨੂੰ, ਪੰਜਾਬ ਨੂੰ, ਦੇਸ਼ ਵਾਸੀਆਂ ਨੂੰ ਇਸ ਗਣਤੰਤਰਤਾ ਦਿਵਸ ਤੇ ਵਧਾਈ ਦਿੰਦਾ ਹਾਂ ਔਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਾਡੇ ਦੇਸ਼ ਨੂੰ ਇਸੇ ਤਰੀਕੇ ਨਾਲ ਹੀ ਬੁਲੰਦੀਆਂ ਜਿਹੜੀਆਂ ਉਹ ਛੂਹੇ, ਤਰੱਕੀਆਂ ਬਖਸ਼ੇ।
ਸਰ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਨਸ਼ਿਆਂ ਨੂੰ ਛੱਡ ਕੇ ਤਿਆਗ ਦਿਓ, ਤਾਂ ਕਿ ਸਾਡੇ ਦੇਸ਼ ਦੀ ਜਿਹੜੀ ਆ ਤਰੱਕੀ ਜਿਹੜੀ ਆ ਉਹ ਪੜ੍ਹਾਈ ਤੋਂ ਸ਼ੁਰੂ ਹੋਣੀ ਆ ਅਤੇ ਪੜ੍ਹਾਈ ਦੇ ਵਿੱਚ ਹੀ ਤੁਸੀਂ ਆਪਣੀ ਰੁਚੀ ਨੂੰ ਵਧਾਓ ਅਤੇ ਸਰਕਾਰ ਕੋਲ ਨੌਕਰੀਆਂ ਲਓ ਅਤੇ ਸਾਡੀ ਜਿਹੜੀ ਆ ਇਸ ਦੇਸ਼ ਦੀ, ਸਾਡੇ ਪੰਜਾਬ ਦੀ ਬੇਰੁਜ਼ਗਾਰੀ ਜਿਹੜੀ ਆ ਉਹ ਖਤਮ ਹੋ ਸਕੇ। ਸੋ ਮੈਂ ਦੁਬਾਰਾ ਸਮੁੱਚੀ ਪੰਚਾਇਤ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਸਾਡੇ ਦੇਸ਼ ਦੇ ਨਿਵਾਸੀ ਵੱਸਦੇ ਨੇ, ਸਾਰਿਆਂ ਨੂੰ ਗਣਤੰਤਰਤਾ 'ਤੇ ਦੁਬਾਰਾ ਜਿਹੜੀ ਆ ਉਹ ਵਧਾਈ ਦਿੰਦਾ ਅਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਇਹ ਸਾਡਾ ਦੇਸ਼ ਜਿਹੜਾ ਤਰੱਕੀਆਂ ਦੀਆਂ ਬੁਲੰਦੀਆਂ ਨੂੰ ਛੂਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।